ਅੱਜ ਮਾਨੇ ਐਸਆਈ ਸਮੇਤ ਪੁਲਿਸ ਪਾਰਟੀ ਲੱਖਣ ਕੇ ਅੱਡਾ ਲੱਖਣ ਕੇ ਪੱਡੇ ਅੱਡੇ ਤੇ ਮੌਜੂਦ ਸੀਗਾ ਤੇ ਮੈਨੂੰ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਬਲਵਿੰਦਰ ਸਿੰਘ ਸਨ of
ਲੱਖੇ ਕੇ ਭਾਈ। Makhan Singh.
Makhan Singh ਵਾਸੀ ਲੱਖਣ ਕੇ ਪੱਡੇ ਨੇ ਆਪਣੇ ਖੇਤਾਂ 'ਚ ਬਣੇ ਘਰ ਦੇ ਪਿਛਲੇ ਬੰਨੇ ਸਰੋਂ ਦੇ ਇਹ ਸਰੋਂ ਦੇ ਇਹ ਖੇਤ ਵਿੱਚ ਪੋਸਤ ਦੇ ਬੂਟੇ ਲਗਾਏ ਹੋਏ ਹਨ ਤੇ ਜੇਕਰ ਰੇਡ ਕੀਤਾ ਜਾਵੇ ਤਾਂ ਕਾਬੂ ਆ ਸਕਦਾ ਵਾ। ਫਿਰ ਮਾਨੇ ਐਸਆਈ ਦੇ ਸਮੇਤ ਸਾਥੀ ਕਰਮਚਾਰੀਆਂ ਦੇ ਬਲਵਿੰਦਰ ਸਿੰਘ ਦੇ ਦੱਸੀ ਹੋਈ ਮੁਖਬਰ ਦੀ ਜਗ੍ਹਾ ਤੇ ਰੇਡ ਕੀਤਾ, ਜਿੱਥੋਂ ਆ ਅਸੀਂ ਆ ਖੇਤ ਦੇ ਵਿੱਚੋਂ ਸਾਨੂੰ ਅਹ, ਪੋਸਤ ਦੀ ਬੀਜੇ ਹੋਏ ਹਰੇ ਤੇ ਪੌਦੇ ਜਗ੍ਹਾ ਮਿਲੀ ਆ, ਜਿੱਥੋਂ ਅਸੀਂ ਆਹ ਬਲਵਿੰਦਰ ਸਿੰਘ ਨੇ ਆਪਣੇ ਹੱਥਾਂ ਦੇ ਨਾਲ ਸਾਨੂੰ ਡੋਡੇ ਚੂਰਾ ਪੋਸਤ ਬਰਾਮਦ ਕਰਵਾਏ ਹਨ,
ਸਰੋਂ ਦੇ ਵਿੱਚੋਂ, ਸਰੋਂ ਦੇ ਵਿੱਚੋਂ।
ਸਰੋਂ ਦੇ ਵਿੱਚੋਂ ਬਰਾਮਦ ਕਰਾਏ ਹਨ ਤੇ ਤਫਤੀਸ਼ ਜਾਰੀ ਆ। ਅੱਜ ਮਾਨੇ ਐਸਆਈ ਸਮੇਤ ਪੁਲਿਸ ਪਾਰਟੀ ਲੱਖਣ ਕੇ ਅੱਡਾ ਲੱਖਣ ਕੇ ਪੱਡੇ ਅੱਡੇ ਤੇ ਮੌਜੂਦ ਸੀਗਾ ਤੇ ਮੈਨੂੰ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਬਲਵਿੰਦਰ ਸਿੰਘ ਸਨ of
ਲੱਖੇ ਕੇ ਭਾਈ। Makhan Singh.
Makhan Singh ਵਾਸੀ ਲੱਖਣ ਕੇ ਪੱਡੇ ਨੇ ਆਪਣੇ ਖੇਤਾਂ 'ਚ ਬਣੇ ਘਰ ਦੇ ਪਿਛਲੇ ਬੰਨੇ ਸਰੋਂ ਦੇ ਇਹ ਸਰੋਂ ਦੇ ਇਹ ਖੇਤ ਵਿੱਚ ਪੋਸਤ ਦੇ ਬੂਟੇ ਲਗਾਏ ਹੋਏ ਹਨ ਤੇ ਜੇਕਰ ਰੇਡ ਕੀਤਾ ਜਾਵੇ ਤਾਂ ਕਾਬੂ ਆ ਸਕਦਾ ਵਾ। ਫਿਰ ਮਾਨੇ ਐਸਆਈ ਦੇ ਸਮੇਤ ਸਾਥੀ ਕਰਮਚਾਰੀਆਂ ਦੇ ਬਲਵਿੰਦਰ ਸਿੰਘ ਦੇ ਦੱਸੀ ਹੋਈ ਮੁਖਬਰ ਦੀ ਜਗ੍ਹਾ ਤੇ ਰੇਡ ਕੀਤਾ, ਜਿੱਥੋਂ ਆ ਅਸੀਂ ਆ ਖੇਤ ਦੇ ਵਿੱਚੋਂ ਸਾਨੂੰ ਅਹ, ਪੋਸਤ ਦੀ ਬੀਜੇ ਹੋਏ ਹਰੇ ਤੇ ਪੌਦੇ ਜਗ੍ਹਾ ਮਿਲੀ ਆ, ਜਿੱਥੋਂ ਅਸੀਂ ਆਹ ਬਲਵਿੰਦਰ ਸਿੰਘ ਨੇ ਆਪਣੇ ਹੱਥਾਂ ਦੇ ਨਾਲ ਸਾਨੂੰ ਡੋਡੇ ਚੂਰਾ ਪੋਸਤ ਬਰਾਮਦ ਕਰਵਾਏ ਹਨ,
ਸਰੋਂ ਦੇ ਵਿੱਚੋਂ, ਸਰੋਂ ਦੇ ਵਿੱਚੋਂ।
ਸਰੋਂ ਦੇ ਵਿੱਚੋਂ ਬਰਾਮਦ ਕਰਾਏ ਹਨ ਤੇ ਤਫਤੀਸ਼ ਜਾਰੀ ਆ।